ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਾਂ ਪਿੱਛੇ ਲਾਸਟ ਇੱਕ ਵੀਡੀਓ, ਇੱਕ ਪੋਡਕਾਸਟ ਵੇਖੀ ਸੀਗੀ ਅ, ਅਨਮੋਲ ਵੀਰੇ ਦੀ, ਹੈ ਨਾ? ਠੀਕ ਹੈ ਜੀ।
ਹਾਂਜੀ, ਜਿਹਦੇ ਵਿੱਚ ਉਹ ਲਿਖਿਆ ਹੋਇਆ ਸੀ ਭਾਬੀ ਕਮਲ ਕੌਰ। ਅੱਛਾ, ਉਹਦੇ ਤੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਆਏ। ਹਾਂਜੀ, ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ, ਕਿਉਂਕਿ ਸਾਨੂੰ ਤੇ ਇਹੀ ਹੈ ਕਿ ਕਮਲ ਕੌਰ, ਕੌਰ ਜਿਹੜਾ ਵਾ ਮੋਸਟਲੀ ਜਿਹੜਾ ਨਾ ਭੈਣਾਂ ਦੇ ਨਾਲ ਲੱਗਦਾ ਹੈ, ਸਿੱਖ ਭੈਣਾਂ ਦੇ।
ਹਾਂ,
ਤੇ ਉਹ ਫਿਰ ਕਾਫੀ ਵੀਰਿਆਂ ਨੇ ਸਾਨੂੰ ਦੱਸਿਆ ਕਿ ਉਹ ਜਿਹੜਾ ਨਾ ਉਹ ਅ, ਸਿੱਖਣੀ ਨਹੀਂ ਸੀ, ਉਹਨੇ ਸਿਰਫ ਆਪਣੇ ਆਈਡੀ ਦਾ ਨਾਂ ਰੱਖਿਆ ਹੋਇਆ ਸੀ ਭਾਬੀ ਕਮਲ ਕੌਰ, ਤੇ ਉਹ ਹੈ ਵੀ ਅਨਮੈਰਿਡ ਸੀ।
ਉਹ ਉਹ ਵੀ ਹਾਂ, ਠੀਕ ਹੈ, ਅਨਮੈਰਿਡ ਸੀ, ਹੋਰ ਹੈ ਵੀ ਮਤਲਬ ਕਿ ਆਪਣਾ ਸਿੱਖ ਨਹੀਂ ਸੀਗੀ, ਸਿੱਖਣੀ ਨਹੀਂ ਸੀਗੀ, ਠੀਕ ਹੈ।
ਹਾਂ ਹਾਂ
ਮਤਲਬ ਕਿ ਉਹਦਾ ਸਹੀ ਨਾਮ ਕੰਚਨਾ ਕੁਮਾਰੀ ਸੀਗਾ, ਹਿੰਦੂ ਸੀਗੀ, ਠੀਕ ਹੈ, ਬਟ ਉਹਨੇ ਆਪਣੀ ਆਈਡੀ ਦਾ ਨਾਮ ਜਿਹੜਾ ਸੀ ਨਾ, ਉਹ ਭਾਬੀ ਕਮਲ ਕੌਰ ਦੇ ਨਾਮ ਤੋਂ ਰੱਖਿਆ ਹੋਇਆ ਸੀਗਾ, ਠੀਕ ਹੈ।
ਕੰਚਨਾ ਕੁਮਾਰੀ ਸੀ। ਤਾਂ ਉਹ ਸਾਨੂੰ ਮਤਲਬ ਭਾਬੀ ਕਮਲ ਕੌਰ ਰੱਖਿਆ ਸੀ, ਲੇਕਿਨ ਗਲਤ ਚੀਜ਼ ਹੈ ਫਿਰ ਜੇ ਜੇ ਉਸ ਚੀਜ਼ 'ਚ ਨਹੀਂ ਹੈ ਤੇ ਤੁਸੀਂ ਉਹ ਉਹ ਨਾਂ ਨੂੰ ਤੁਸੀਂ ਕਿਉਂ ਯੂਜ਼ ਕਰਨ ਦੇ ਹੋ?
ਕਿ ਇਹਦਾ ਮਤਲਬ ਕਿ ਹਿੱਟ ਕਰ, ਮੈਂ ਇਹ ਕਹਿਣਾ ਵਾਂ ਕਿ ਜਿਹੜਾ ਕੰਮ ਭਾਈ ਮਹਿਰੂ ਨੇ ਕੀਤਾ ਹੈ ਨਾ, ਠੀਕ ਹੈ, ਬਹੁਤ ਵਧੀਆ ਕੰਮ ਕੀਤਾ ਹੈ, ਠੀਕ ਹੈ।
ਅਸੀਂ ਵਾਕਈ ਇਸ ਚੀਜ਼ ਨੂੰ ਐਪਰੀਸ਼ੀਏਟ ਕਰ, ਵੇਖੋ ਹੁਣ
ਔਰ ਅਸੀਂ ਇੱਕ ਪੋਡਕਾਸਟ ਵੇਖੀ, ਉਹਦੇ ਵਿੱਚ ਮੈਂ ਇਹ ਵੀ ਆਪਣਾ ਮੈਂਸ਼ਨ ਕੀਤਾ ਸੀਗਾ ਕਿ ਅ, ਵੀਰੇ ਕਮੈਂਟ ਕਰਕੇ ਦੱਸੋ, ਹੋਰ ਕਿਸੇ ਇੱਕ ਬੰਦੇ ਨੇ ਵੀ ਇਹ ਨਹੀਂ ਸੀ ਕਿਹਾ ਕਿ ਨਹੀਂ ਗਿਆ।
ਨੜਿੰਨਵੇਂ ਪਰਸੈਂਟ ਜਿਹੜੇ ਕਮੈਂਟ ਆਏ ਨੇ ਉਹ ਇਹੀ ਆਏ ਨੇ।
ਸੌ ਪਰਸੈਂਟ ਹੀ।
ਹਾਂ, ਵਿੱਚੋਂ ਇੱਕ ਮੈਂ ਫੀਮੇਲ ਦੀ ਵੀਡੀਓ ਵੇਖੀ, ਉਹ ਕਹਿੰਦੀ ਹੈ ਕਿ ਜੀ ਹਰ ਬੰਦੇ ਨੂੰ ਰਾਈਟ ਹੈ, ਹਰ ਬੰਦੇ ਨੂੰ ਫਰੀਡਮ ਹੈ, ਉਹ ਜੋ ਮਰਜ਼ੀ ਕਰੇ, ਇਹ ਕਿਸੇ ਨੂੰ ਇੰਜ ਮਾਰ ਦੇਣਾ ਕੋਈ ਉਹ ਉਹ ਨਹੀਂ ਹੁੰਦਾ ਹੈ। ਪਰ ਇੱਕ ਚੀਜ਼ ਹੈ ਕਿ ਵੇਖੋ, ਇਸ ਤੋਂ ਪਹਿਲੇ ਇਸ ਤੋਂ ਬਾਅਦ ਅਸੀਂ ਇੱਕ ਵੀਡੀਓ ਵੇਖੀ ਹੈ ਜਿਹੜੀ ਉਹਨਾਂ ਦੀ ਨਾ, ਤੇ ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਇੰਜ ਤੇ ਰਾਈਟ ਹੈ ਨਾ, ਤੇ ਇੰਜ ਕਹੇਗਾ ਹਰ ਬੰਦਾ ਹੀ ਕਹੇਗਾ ਕਿ ਮੈਂ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰ, ਤੁਸੀਂ ਕੌਣ ਹੁੰਦੇ ਹੋ ਮੈਨੂੰ ਮਨਾ ਕਰ? ਰੂਲ ਰੈਗੂਲੇਸ਼ਨ ਕੋਈ ਚੀਜ਼ ਨਹੀਂ ਹੈ। ਲੇਕਿਨ
ਨਾਲੇ ਗੱਲ ਇਹ ਵੇ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਠੀਕ ਹੈ।
ਬਿਲਕੁਲ, ਤੇ ਇਹ ਚੀਜ਼ ਵਾਕਈ ਜਿਹੜੇ ਫੈਲਾਉਂਦੇ ਨੇ ਉਹਨਾਂ ਨੂੰ ਇੱਕ ਵਾਰੀ ਉਹ ਕਹਿੰਦੇ ਨੇ ਨਾ ਨੱਥ ਪੈ ਗਈ ਹੈ।
ਤੇ ਜੇ ਹੁਣ ਨੱਥ ਜੀ ਨੱਥ ਕਈਆਂ ਜਿਹੜੀਆਂ ਨੇ ਮਿਨ
ਕਿਉਂ? ਕਿਉਂਕਿ ਹੁਣ ਕਾਫੀ ਜਿਹੜੇ ਇਹ ਜਿਹੜੀ ਇੰਜ ਦੀਆਂ ਅਸ਼ਲੀਲ ਵੀਡੀਓ ਬਣਾਉਂਦੀਆਂ ਸਨ, ਕਾਫੀ ਜਿਹੜੀਆਂ ਕੁੜੀਆਂ ਨੇ ਉਹ ਦੁਬਾਰਾ ਸਿੱਧੀਆਂ ਹੋ ਗਈਆਂ ਨੇ।
ਹਾਂ ਯਾਰ,
ਉਹ ਹੁਣ ਰਿਕੁਐਸਟ ਕਰਨ ਦੀਆਂ ਨੇ ਕਿ ਸਾਨੂੰ ਸਿਕਿਉਰਿਟੀਆਂ ਦਿੱਤੀਆਂ ਜਾਣ ਕੋਈ, ਮਤਲਬ ਇਹੀ ਤੇ ਚੀਜ਼ ਆ ਨਾ, ਜਦੋਂ ਘਰ ਵਾਲਿਆਂ ਨੇ, ਮੈਂ ਸਿਰਫ ਇੱਕ ਗੱਲ ਕਰਨੀ ਆ, ਇੱਕ ਧੀ ਭੈਣ ਆ ਨਾ, ਜਦੋਂ ਘਰ ਤੋਂ ਉਹਨੂੰ ਆਜ਼ਾਦੀ ਮਿਲੇਗੀ ਤੇ ਉਹ ਆਜ਼ਾਦ ਹੋਏਗੀ, ਜਾਂ ਤੇ ਫਿਰ ਉਹ ਚੋਰੀ ਆਜ਼ਾਦੀ ਲੈਂਦੀ ਹੁੰਦੀ ਆ ਤੇ ਜਾਂ ਸਿਰਫ ਉਹ ਘਰ ਵਾਲਿਆਂ ਦੀ ਆਜ਼ਾਦੀ ਦੀ ਵਜ੍ਹਾ ਤੋਂ।
ਹਾਂ
ਜਦੋਂ ਉਹਨਾਂ ਨੇ ਇੰਜ ਦੀਆਂ ਵੀਡੀਓ ਵਿਖਾਈਆਂ, ਮਾਂ ਪਿਓ ਜਾਂ ਕੋਈ ਭਰਾ ਵੇਖਦੇ ਸੀ ਤੇ ਉਦੋਂ ਹੀ ਉਹਨਾਂ ਦੇ ਮੂੰਹ ਤੇ ਚਪੇੜਾਂ ਨਹੀਂ ਵੱਜੀਆਂ ਕਿ ਤੁਸੀਂ ਇੰਜ ਦੀ ਵੀਡੀਓ ਕਿਉਂ ਬਣਾਉਂਦੀਆਂ ਪਈਆਂ ਹੋ?
ਹਾਂ ਯਾਰ, ਗੈਰਤਮੰਦ ਲੋਕ ਜਿਹੜੇ ਹੁੰਦੇ ਨੇ ਨਾ, ਉਹ ਤੇ ਕਦੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ ਨੇ ਹਮੇਸ਼ਾ।
ਉਹ ਕਦੀ ਵੀ ਐ ਇਸ ਤਰ੍ਹਾਂ ਨਹੀਂ ਕਰਦੇ, ਤੇ ਜਿਹੜੇ ਬਗੈਰਤ ਹੁੰਦੇ ਨੇ ਉਹ ਹੀ ਚੁੱਪ ਕਰਕੇ ਸਿਰ ਝੁਕਾ ਕੇ ਬੈਠੇ ਰਹਿੰਦੇ ਨੇ ਕਿ ਅਸੀਂ ਤੇ ਅੱਗੇ ਹੀ ਇੰਜ ਦੇ ਹਾਂ।
ਜਿਹੜੇ ਹਾਂ ਜੇ ਠੀਕ ਹੈ, ਔਰ ਜਿਹੜੇ ਅ, ਬੇਗੈਰਤ, ਜਿਨ੍ਹਾਂ ਦਾ ਜ਼ਮੀਰ ਮਰਿਆ ਹੁੰਦਾ ਨਾ, ਠੀਕ ਹੈ, ਉਹ ਇਹੋ ਜਿਹੇ ਕੰਮ ਕਰਦੇ ਨੇ। ਉਹਨਾਂ 'ਚ ਸਮਝ ਲਓ ਕਿ ਉਹਨਾਂ ਦੇ ਭਰਾਵਾਂ ਦਾ ਵੀ ਜ਼ਮੀਰ ਮਰਿਆ, ਉਹਨਾਂ ਦੀ ਭੈਣਾਂ ਦਾ ਵੀ, ਉਹਨਾਂ ਦੇ ਮਾਂ ਪਿਓ ਦਾ ਵੀ ਜ਼ਮੀਰ ਮਰਿਆ। ਗੈਰਤਮੰਦ ਕਦੀ ਵੀ ਇਹੋ ਜਿਹਾ, ਉਹ ਮਰਦਾ ਮਰ ਜਾਏਗਾ, ਠੀਕ ਹੈ, ਕਦੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੇਗਾ।
ਕੰਮ ਨਹੀਂ ਕਰਵਾਏਗਾ।
ਤੇ ਚਲੋ ਜੀ, ਸਾਡੇ ਕੋਲ ਕਾਮੇਡੀ ਬੁਆਏ ਦੀ ਇੱਕ ਵੀਡੀਓ ਆਈ ਹੈ, ਠੀਕ ਹੈ, ਇਹਦੇ ਰਿਲੇਟਡ ਹੀ, ਤੇ ਚਲੋ ਪਹਿਲੇ ਦੇਖਦੇ ਹਾਂ ਤੇ ਫਿਰ ਕਰਦੇ ਹਾਂ ਤੇ ਗੱਲ।
ਕਾਮੇਡੀ ਬੁਆਏ ਵਾਲਾ ਵੀਰਾ ਵੀ ਜਿਹੜਾ ਨਾ, ਉਹ ਹਰ ਵੀਡੀਓ 'ਚ ਕੁੱਤੇ ਖਾਨੀ ਲੋਕਾਂ ਦੀ ਕਰਦਾ, ਹਰ ਵੀਡੀਓ 'ਚ ਜਿਹਨੂੰ ਉਹਨੂੰ ਲੱਗਦਾ, ਉਹ ਉਹ ਬਾਰ-ਬਾਰ ਇਹੀ ਕਹਿੰਦਾ ਕਿ Punjab 'ਚ ਇੰਨਾ ਗੰਦ ਕਿਉਂ ਪਿਆ ਹੋਇਆ ਵਾ।
ਬਿਲਕੁਲ ਗੰਦ ਕਿਉਂ
ਅੱਛਾ, ਇੱਕ ਹਾਸੀ ਮਜ਼ਾਕ ਦੀ ਹੱਦ ਤੱਕ ਹੋਰ ਚੀਜ਼ ਹੈ ਕਿ ਜਿਵੇਂ ਉਹ ਸਾਂਵਲੀ ਜਿਹੀ ਜਿਹੜੀ ਕੁੜੀ ਹੈ, ਉਹ ਵੀਡੀਓ ਬਣਾਉਂਦੀ ਹੈ, ਉਹਦਾ ਚਲੋ ਮਜ਼ਾਕ ਕਰਦਾ ਕਿ ਉਹਦੀ ਆਵਾਜ਼ ਇੰਜ ਦੀ ਹੈ ਜਾਂ ਉਹ ਸਾਂਵਲੀ ਹੈ, ਤੇ ਚਲੋ ਉਹਦੇ ਤੇ ਹਾਸਾ। ਕਈ ਵਾਕਈ ਐਸੀ ਵੀਡੀਓ ਹੁੰਦੀਆਂ ਨੇ ਕਿ ਜਿਹੜੀਆਂ ਵੇਖ ਕੇ ਆਵਾਜ਼ਾਰੀ ਹੁੰਦੀ ਹੈ ਕਿ ਯਾਰ ਕੀ ਕਿਹੜੇ ਰਸਤੇ ਲੋਕੀ ਤੁਰ ਪਏ ਹੋਏ ਨੇ, ਕਿ ਜਿਹਦੇ ਵਿੱਚ ਕੋਈ ਸ਼ਰਮ ਹਯਾ ਨਹੀਂ, ਕੋਈ ਚੀਜ਼ ਨਹੀਂ।
ਬਿਲਕੁਲ, ਬਿਲਕੁਲ ਇਸ ਤਰ੍ਹਾਂ ਹੀ ਹੈ। ਯਾਰ ਗੱਲ ਇਹ ਕਿ ਅੱਜ ਕੱਲ੍ਹ ਜਦੀਦ ਟੈਕਨੋਲੋਜੀ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਤਕਰੀਬਨ ਹਰ ਘਰ 'ਚ ਹਰ ਧੀ ਭੈਣ ਦੇ ਕੋਲ ਮੋਬਾਈਲ ਵੀ ਹੈਗਾ, ਠੀਕ ਹੈ। ਇਹ ਸਾਡਾ ਜ਼ਮੀਰ ਇਜਾਜ਼ਤ ਨਹੀਂ ਦੇਗਾ ਕਿ ਯਾਰ ਕੋਈ ਐਸੀ ਵੀਡੀਓ ਸਾਡੀ ਧੀ ਭੈਣ ਦੇ ਸਾਹਮਣੇ ਆਈ ਹੈ ਕਿ ਉਹਨੂੰ ਵੇਖ ਕੇ ਸਿਰ ਝੁਕਾਉਣਾ ਪਵੇ ਜਾਂ ਸਾਨੂੰ ਸਿਰ ਝੁਕਾਉਣਾ ਪਵੇ ਕਿ ਯਾਰ ਕੀ ਵੇਖਦੇ ਪਏ ਆ।
ਤੁਸੀਂ ਇਹੀ ਤੇ ਚੀਜ਼ ਹੈ ਕਿ ਅਗਰ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੌਰ ਹੈ ਨਾ, ਤੇ ਕੋਈ ਤੁਸੀਂ ਚਾਰ ਬੰਦੇ ਬਹਿ ਕੇ ਵੀਡੀਓ ਮੋਬਾਈਲ ਉਹ ਟੀਵੀ ਵੇਖਦੇ ਹੋ ਤੇ ਤੁਸੀਂ ਨਹੀਂ ਵੇਖ ਸਕਦੇ, ਕੋਈ ਨਾ ਕੋਈ ਵਿੱਚ ਐਸੀ ਚੀਜ਼ ਆ ਹੀ ਜਾਣੀ ਹੁੰਦੀ ਹੈ ਕਿ ਬੰਦੇ ਨੂੰ ਨਾ ਆਵਾਜ਼ਾਰੀ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਅਸੀਂ ਕੀ ਵੇਖਣ ਦੇ ਆ ਸਾਰੇ ਬੰਦੇ ਬੈਠ ਕੇ, ਸ਼ਰਮ ਆਉਣੀ ਸ਼ੁਰੂ ਹੋ ਜਾਂਦੀ ਹੈ।
ਹਾਂ। ਬਿਲਕੁਲ। ਔਰ ਵਾਹਦ ਅਸੀਂ ਨਾ ਅ, ਇਹ ਇਹ ਕਾਫੀ ਦਫਾ ਪਹਿਲੇ ਵੀ ਕਿਹਾ ਕਿ ਵਾਹਦ punjabi ਫਿਲਮਾਂ ਐਸੀਆਂ ਫਿਲਮਾਂ ਹੈ ਕਿ ਜਿਹੜੀਆਂ ਅਸੀਂ ਫੈਮਿਲੀ ਦੇ ਨਾਲ ਬਹਿ ਕੇ, ਸਾਨੂੰ ਪਤਾ ਕਿ ਉਹਦੇ ਵਿੱਚ ਨਾ ਵਲਗਰ ਲੈਂਗੁਏਜ ਯੂਜ਼ ਹੋਣੀ ਹੈ, ਨਾ ਕੋਈ ਵਲਗਰ ਸੀਨ ਆਣਾ ਹੈ, ਕਿ ਜਿਹੜੀਆਂ ਧੀਆਂ ਭੈਣਾਂ ਵੀ ਸਾਡੇ ਨਾਲ ਬਹਿ ਕੇ ਈਜ਼ੀਲੀ ਵੇਖ ਸਕਦੀਆਂ।
ਸਾਰਿਆਂ 'ਚ ਤੁਸੀਂ
ਬਟ ਇਹ ਇਹਨਾਂ ਨੇ ਜਿਹੜਾ ਗੰਦ ਪਾਣਾ ਨਵਾਂ ਕੰਮ ਸਟਾਰਟ ਕਰ ਦਿੱਤਾ ਹੈ ਕਿ ਸ਼ਾਰਟ ਬਣਾ ਲਿਆ, ਛੋਟੀਆਂ ਵੀਡੀਓ ਬਣਾ ਲਈਆਂ, ਪਾ ਕੇ ਤੇ ਬਸ ਯਾਰ ਕਹਿਣ ਦਾ ਮਤਲਬ ਹੈ ਕਿ ਅਸੀਂ ਆ ਅਸੀਂ ਹੁਣ ਇਹੋ ਜਿਹੀ ਵੀਡੀਓ ਨਹੀਂ ਬਣਾਉਂਦੇ, ਅਸੀਂ ਸਾਫ਼ ਸੁਥਰੀ, ਚਲੋ ਅਸੀਂ reaction ਹੀ ਦਿੰਦੇ ਆ, ਠੀਕ ਹੈ।
ਡਬਲ ਮੀਨਿੰਗ ਗੱਲਾਂ ਕਰ
ਯਾਰ ਹੋਰ ਵੀ ਕੰਟੈਂਟ ਹੈ, ਕੋਈ ਕਿਚਨ ਦਾ ਕੰਟੈਂਟ ਕਰ ਲਓ, ਕੋਈ ਸੂ- ਸੂਟਾਂ ਦੀ ਵੈਰਾਈਟੀਆਂ ਦਾ ਕੰਟੈਂਟ ਕਰ ਲਓ, ਕੋਈ ਹੋਰ ਚੀਜ਼ਾਂ ਦਾ ਹੈ, ਕੋਈ ਸਿੱਖੀ ਦਾ ਕਰ ਲਓ, ਕਿਸੇ ਹੋਰ ਚੀਜ਼ ਦਾ ਕਰ ਲਓ ਕੰਟੈਂਟ, ਠੀਕ ਕਿ ਜ਼ਰੂਰ ਫਿਰ।
ਬਥੇਰੇ ਲੋਕੀ ਕੰਮ ਕਰਦੇ ਪਏ ਨੇ, ਲੇਕਿਨ ਇਹ ਨਹੀਂ-
ਅੱਛਾ, ਵਿੱਚ ਇੱਕ ਗੱਲ ਵੀ ਕੀਤੀ, ਉਹ ਕਹਿੰਦੇ ਸਾਨੂੰ ਵਿਊ ਨਹੀਂ ਪੈਂਦੇ। ਯਾਰ ਇਹਦਾ ਮਤਲਬ ਬਗੈਰਤ ਦੇ ਬਗੈਰਤੀ ਦੀ ਰੋਟੀ ਨਾਲੋਂ ਨਾ, ਠੀਕ ਹੈ, ਕਹਿੰਦੇ ਨੇ ਇੱਜ਼ਤ ਦੀ ਇੱਕ ਰੋਟੀ ਵਾਰੇ ਦੀ ਹੈ। ਤੁਸੀਂ ਬਗੈਰਤੀ ਦਾ ਥੱਬਾ ਖਾਣ ਨਾਲੋਂ ਨਾ ਇੱਜ਼ਤ ਦੀ ਇੱਕ ਰੋਟੀ ਖਾ ਲਓ, ਉਹ ਵਾਰੇ ਦੀ ਹੈ।
ਬਾਕੀ ਚਲੋ ਕਾਮੇਡੀ ਬॉय ਦੀ ਵੀਡੀਓ ਵੇਖਣਾ, ਉਸ ਬਾਅਦ ਇਹ ਤੇ ਗੱਲਬਾਤ ਕਰਨੀ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਦਾ ਮੁੱਦਾ Punjab 'ਚ ਕਾਫੀ ਵੱਧ ਗਿਆ, ਜਿਹਨੂੰ ਤੁਸੀਂ ਕਮਲ ਕੌਰ ਦੇ ਨਾਮ ਤੋਂ ਜਾਣਦੇ ਹੋ। ਤੇ ਕਮਲ ਕੌਰ ਨੂੰ ਮਾਰਨ ਤੋਂ ਬਾਅਦ ਭਾਈ ਮਹਿਰੋਂ ਜੀ ਨੇ ਹੋਰ ਵੀ Punjab 'ਚ ਕਈ ਕੁੜੀਆਂ ਨੂੰ ਧਮਕੀ ਦੇ ਦਿੱਤੀ ਆ ਜੋ ਗੰਦ ਪਾਉਂਦੀਆਂ ਸੀ, ਤੇ ਤੁਸੀਂ ਉਹਨਾਂ ਕੁੜੀਆਂ ਦੇ ਨਾਮ ਸੁਣੋ।
ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਕੋਈ ਅਮਨ ਰਾਮ ਗੜੀਆ ਹੈਗੀ ਆ ਅਹ ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ।
ਉਹ ਆਈਫੋਨ ਵਾਲੀ।
ਤੁਸੀਂ ਦੇਖ ਹੀ ਲਿਆ ਜਿਵੇਂ ਕਿ ਭਾਈ ਜੀ ਨੇ ਸਾਰਿਆਂ ਦੇ ਨਾਮ ਸਪਸ਼ਟ ਕਰਤੇ ਆ, ਤੇ ਇਹੀ ਡਰ ਤੋਂ ਹੁਣ ਪ੍ਰੀਤ ਜੱਟੀ ਨੂੰ ਲੱਗੀ ਪਈ ਆ ਮੋਕ, ਤੇ ਹੁਣ ਰੋ ਰੋ ਕੇ ਮੰਗਦੀ ਪਈ ਆ ਮਾਫੀਆਂ। ਆ ਦੇਖੋ।
ਹੱਥ ਜੋੜ ਕੇ ਆਹੀ ਆ ਕਿ ਜਿੱਦਾਂ ਹੋਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗਦੀ, ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਹਾਂ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ।
ਦੇਖ ਲਓ ਹੁਣ ਕਿਵੇਂ ਖੇਖਣ ਕਰਦੀ ਆ, ਰੋ ਰੋ ਕੇ ਮਾਫੀਆਂ ਮੰਗਦੀ ਆ।
ਖੇਖਣ ਕਰਦੀ।
ਵੀ ਇਹਨੂੰ ਜਦੋਂ ਪਹਿਲਾਂ ਸਮਝਾਇਆ ਸੀ ਨਾ, ਤੇ ਉਦੋਂ ਬੜੇ ਐਟੀਟਿਊਡ 'ਚ ਬੋਲੀ ਸੀ। ਆਹ ਦੇਖੋ।
ਤੇ ਫਿਰ ਮੇ ਆ ਕੇ ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਦੀਆਂ ਉਹਨਾਂ ਦੀ ਸਕੂਲ ਦੀਆਂ ਫੀਸਾਂ ਦਿਓ।
ਰੋਟੀ ਪਾਣੀ ਦਾ ਖਰਚਾ ਚੁੱਕੋ, ਕੋਈ ਨਹੀਂ ਚੱਕ ਸਕਦਾ। ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ।
ਲੈ ਸੁਣ ਲਓ, ਆਖੇ ਮੇਰੇ ਘਰ ਦਾ ਖਰਚਾ ਚੱਕ ਲਓ। ਬਈ ਜੇ ਤੇਰੇ ਘਰ ਦਾ ਖਰਚਾ ਪੂਰਾ ਨਹੀਂ ਹੁੰਦਾ ਤਾਂ ਸੋਸ਼ਲ ਮੀਡੀਆ ਤੇ ਨੰਗੇ ਹੋ ਕੇ ਨੱਚੋਗੇ?
ਹਾਂ,
ਯਾਰ ਮੈਂ ਇਹਦੇ ਘਰ ਵਾਲੇ ਤੇ ਹੈਰਾਨ ਆ ਵੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ, ਆਪਦੀ ਜਨਾਨੀ ਨੂੰ ਮੂਹਰੇ ਕਰ ਦਿੰਦਾ। ਓਏ ਪਤੰਦਰਾ, ਕਦੇ ਤੂੰ ਆਪਦਾ ਬੂਥਾ ਵੀ ਦਿਖਾ ਦਿਆ ਕਰ। ਓ ਯਾਰ, ਮੰਨ ਲਓ ਕੱਲ ਨੂੰ ਸੋਸ਼ਲ ਮੀਡੀਆ ਬੰਦ ਹੋ ਗਿਆ ਤੇ ਫਿਰ ਕੀ ਤੁਸੀਂ ਸਟੋਰੀ
ਫਿਰ ਕੀ
ਹਾਂ, ਇਹ ਚੀਜ਼ ਬਿਲਕੁਲ।
ਦਿਖਾਓਗੇ?
ਤੇ ਮੇਰਾ ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਤਰੀਕਾ ਹੈ ਵੀਡੀਓ ਬਣਾਉਣ ਦਾ। ਮੈਂ ਘਰੇ ਵੀਡੀਓ ਬਣਾਉਣੀ ਬਹੁਤ ਘੱਟ ਹੁੰਦਾ ਕਿ ਮੈਂ ਬਾਹਰ ਜਾ ਕੇ ਤਾਂ ਸ਼ਾਰਟ ਕੱਪੜਿਆਂ 'ਚ ਵੀਡੀਓ ਬਣਾਵਾਂ। ਮੇਰੀਆਂ ਕੱਪੜੀਆਂ ਵੀਡੀਓ ਵੀ ਫੁੱਲ ਕੱਪੜਿਆਂ ਦੇ ਵਿੱਚ ਹੁੰਦੀਆਂ।
ਓਏ ਤਿਤਲੀ, ਤੈਨੂੰ ਸਫਾਈਆਂ ਦੇਣ ਦੀ ਲੋੜ ਨਹੀਂ, ਤੇਰੇ ਬਾਰੇ ਸਾਰੇ Punjab ਨੂੰ ਹੀ ਪਤਾ। ਆਖੇ ਮੇਰਾ ਕੰਟੈਂਟ ਸਾਰਾ ਡਿਫਰੈਂਟ ਹੁੰਦਾ। ਡਿਫਰੈਂਟ ਨੂੰ ਬੜਾ ਤੂੰ ਇੱਥੇ ਲੋਕਾਂ ਨੂੰ ਕਥਾ ਸੁਣਾਣੀ ਆ। ਨਾਲੇ ਤਿਤਲੀ, ਤੇਰੀ ਵੀਡੀਓ ਆਪ ਭਾਈ ਮਹਿਰੋਂ ਵੀ ਦੇਖ ਸਕਦੇ ਆ। ਜਲਦੀ ਕਰ, ਸਿਰ ਤੇ ਚੁੰਨੀ ਲੈ, ਉਤਰ ਗਈ ਆ।
ਕੁਝ ਗਲਤ ਲੱਗਦਾ ਆ, ਸੋ ਮੈਨੂੰ ਦੱਸੋ, ਮੈਂ ਆਪਣੀ ਉਹ ਵੀ ਚੀਜ਼ ਸੁਧਾਰਨ ਦੀ ਕੋਸ਼ਿਸ਼ ਕਰੂੰਗੀ, ਬਟ ਬਿਨੂੰ ਬਿਨਾਂ ਵਜ੍ਹਾ ਵਾਰ-ਵਾਰ ਫੋਨ ਲਾ ਕੇ ਟੌਰਚਰ ਨਾ ਕਰੋ।
ਇਸੇ ਤਰੀਕੇ ਨਾਲ ਚੁੰਨੀ ਲੈ ਕੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ?
ਨਹੀਂ, ਮਤਲਬ ਕਿ ਚੁੰਨੀ ਤੇ ਨਹੀਂ ਹਰ ਵੀਡੀਓ 'ਚ, ਬਟ ਕੱਪੜੇ ਮੇਰੇ ਫੁੱਲ ਹੁੰਦੇ ਨੇ।
ਦੇਖ ਲਓ, ਇਹਨੂੰ ਕਹਿੰਦੇ ਆ ਅਸਲੀ ਖੌਫ, ਕਿਵੇਂ ਹੁਣ ਸਿਰ ਤੋਂ ਚੁੰਨੀ ਲੈਣ ਹੀ ਨਹੀਂ ਦਿੰਦੀ। ਉਹ ਯਾਰ, ਜਦੋਂ ਇਹਨੂੰ ਰਿਪੋਰਟਰ ਨੇ ਪੁੱਛਿਆ ਨਾ ਬਈ ਤੁਸੀਂ ਹਮੇਸ਼ਾ ਚੁੰਨੀ ਲੈ ਕੇ ਵੀਡੀਓ ਬਣਾਉਂਦੇ ਹੋ, ਅੱਗੋਂ ਪ੍ਰੀਤ ਜੱਟੀ ਦਾ ਵੀ ਹਾਸਾ ਨਿਕਲ ਗਿਆ ਵੀ ਉਹ ਵੀ ਸੋਚਦੀ ਹੋਣੀ ਚੁੰਨੀ ਦਾ ਤਾਂ ਮੈਂ ਮੂੰਹ ਹੀ ਅੱਜ ਵੇਖਿਆ, ਲੱਭ ਲੁੱਭ ਕੇ ਲਿਆਈ ਹੋਣੀ ਆ। ਯਾਰ, ਜਿਵੇਂ ਇਹਨੂੰ ਪਿਆਰ ਨਾਲ ਸਮਝਾਇਆ ਸੀ, ਇਸੇ ਤਰ੍ਹਾਂ ਹੀ ਕੰਚਨ ਕੁਮਾਰੀ ਨੂੰ ਵੀ ਪਿਆਰ ਨਾਲ ਸਮਝਾਇਆ ਸੀ, ਜਿਹਨੂੰ ਮਤਲਬ ਕਮਲ ਕੌਰ ਨੂੰ। ਤੇ ਆਹ ਵੀਡੀਓ ਦੇਖੋ।
ਨਾਲ ਜੁੜੇ ਆ, ਕੋਈ ਚੰਗੀ ਚੀਜ਼ ਪੇਸ਼ ਕਰੋ ਨਾ। ਜਾਂ ਆਪਾਂ ਯਾਰ ਉਹ ਗੱਲਾਂ ਪਰ ਮੰਨਦੇ ਆ, ਠੀਕ ਹੈ, ਇਹਦੇ ਚ ਕਮਾਈ ਤਾਂ ਹੈ। ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਅਹ, ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ।
ਬਿਲਕੁਲ।
ਹਾਂਜੀ ਹਾਂਜੀ।
ਇੱਥੇ ਕੋਈ ਬੰਦਾ ਜਿਉਂਦਾ ਨਹੀਂ ਰਿਹਾ, ਨਾ ਸਾਧੂ ਸੰਤ ਰਹੇ ਆ, ਸਿਰਫ ਉਹਨਾਂ ਦਾ ਨਾਂ ਜ਼ਰੂਰ ਰਹਿ ਗਿਆ, ਉਹਨਾਂ ਨੂੰ ਲੋਕ ਪੂਜਦੇ ਆ। ਪਰ ਤੁਸੀਂ ਜਾਓਗੇ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮਰਨਾ ਸਭ ਨੇ, ਅਸੀਂ ਵੀ, ਤੁਸੀਂ ਵੀ। ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਥੋ- ਜੇ ਇਹ ਕੰਮ ਨਾ ਛੱਡੇ, ਲੋਕ ਕੀ ਕਹਿਣਗੇ? ਸੌ ਚੋਂ ਨੱਬੇ ਲੋਕ ਇਹ ਕਹਿਣਗੇ, ਸ਼ੁਕਰ ਆ ਭਾਰੀ ਸੀਗਾ ਦੁਨੀਆ ਤੇ।
ਮਰ ਗਏ।
ਗੰਦ ਮੁੱਕਿਆ।
ਗੱਲ ਵੀ ਇਹੀ ਹੋਈ ਹੈ।
ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਕਿ ਅਸੀਂ ਠਰਕੀ ਤੀਵੀਆਂ। Punjab ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ? ਦੱਸ, ਤੁਹਾਨੂੰ ਗਲਤ ਨਹੀਂ ਕਿਹਾ ਅਸੀਂ, ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ। ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਹਨਾ?
ਪ੍ਰਭਾਵ ਪੈਂਦਾ ਹੈ, ਪ੍ਰਭਾਵ ਪੈਂਦਾ।
ਦੇਖ ਲਓ, ਭਾਈ ਮਹਿਰੋਂ ਜੀ ਨੇ ਕਿੰਨੇ ਹੀ ਪਿਆਰ ਨਾਲ ਸਮਝਾਇਆ ਸੀ ਇਹਨੂੰ। ਉਹ ਯਾਰ, ਇਹੋ ਜਿਹੇ ਲੱਛਣ ਕਰਨ ਵਾਲੀ ਬੁੜੀ ਨੂੰ ਵੀ ਭੈਣ ਕਹਿ ਕੇ ਬੁਲਾਇਆ। ਨਾਲੇ ਭਾਈ ਜੀ ਨੇ ਪਹਿਲਾਂ ਹੀ ਇਹ ਗੱਲ ਬੋਲਤੀ ਸੀ ਵੀ ਤੇਰੇ ਮਰੇ ਬਾਅਦ ਲੋਕਾਂ ਨੇ ਤੈਨੂੰ ਇਹੀ ਕਹਿਣਾ, ਚਲੋ ਵਧੀਆ ਹੋਇਆ ਗੰਦ ਮੁੱਕਿਆ। ਤੇ ਉਹੀ ਗੱਲ ਸੱਚੀ ਹੋ ਗਈ, ਸਾਰਾ Punjab ਹੀ ਇਹ ਗੱਲ ਕਹੀ ਜਾਂਦਾ, ਚਲੋ ਵਧੀਆ ਹੋਇਆ ਗੰਦ ਮੁੱਕਿਆ। ਉਹ ਭਰਾਵੋ, ਇਹੋ ਜਿਹੇ ਕਰਮ ਨਾ ਕਰੋ ਕਿ ਤੁਹਾਡੇ ਮਰੇ ਬਾਅਦ ਵੀ ਤੁਹਾਡੀਆਂ ਬੁਰਾਈਆਂ ਹੀ ਹੁੰਦੀਆਂ ਰਹਿਣ। ਚਲੋ, ਇਹ ਮੁੱਦੇ ਨੂੰ ਛੱਡ ਕੇ ਆਪਾਂ ਹੁਣ ਅਗਲੀ ਖਬਰ ਤੇ ਚੱਲਦੇ ਹਾਂ।
ਇੰਸਟਾਗ੍ਰਾਮ ਸਟਾਰ ਕਮਲ ਕੌਰ ਦੇ ਕਤਲ ਤੋਂ ਬਾਅਦ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਹੋਰ ਇਨਫਲੂਐਂਸਰ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਹੈ ਜੀ।
ਇਹੋ ਜਿਹੀਆਂ ਕੁੜੀਆਂ ਨੇ ਪਹਿਲਾਂ Punjab 'ਚ ਪੂਰਾ ਗੰਦ ਪਾਤਾ ਤੇ ਜਦੋਂ ਇਹਨਾਂ ਨੂੰ ਮਾਰਨ ਦੀ ਧਮਕੀ ਮਿਲੀ ਆ ਤੇ ਫਿਰ ਇਹਨਾਂ ਦੀ ਜ਼ੁਬਾਨ ਹੀ ਤੁਤਲਾਈ ਜਾਂਦੀ ਆ। ਆਹ ਦੇਖੋ।
ਕਿ ਤੁਹਾਨੂੰ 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 ਆਪਾਂ ਏਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ।
ਜਿੱਦਾਂ ਉਹਨਾਂ ਨੇ ਕਿਹਾ ਕਿ ਹਰ ਜਿੱਦਾਂ ਪਹਿਲਾਂ ਹੁਣ ਜਿਹਦੀ ਡੈਥ ਹੋ ਗਈ, ਮੈਂ ਸਮਝਦੀ ਹਾਂ ਕਿ ਮੈਨੂੰ ਧਮਕੀ ਦਿੱਤੀ ਹੈ ਕਿ ਜੇ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਹੈ, ਤੁਸੀਂ ਮਤਲਬ ਤੁਹਾਨੂੰ ਹਰ ਜਗ੍ਹਾ ਤੇ ਪਾਰਕਿੰਗ ਹੈਗੀ।
ਹੁਣ ਦੇਖੋ ਕਿਵੇਂ ਇਹਦੀ ਜਾਨ ਸੁੱਕੀ ਜਾਂਦੀ ਆ। ਓਏ ਪਹਿਲਾਂ ਤੂੰ ਆਪਦੇ ਲੱਛਣਾਂ ਤੋਂ ਬਾਜ ਆ ਜਾਂਦੀ। ਓਏ ਇਹਨੂੰ ਲੱਗਿਆ ਹੋਣਾ ਵੀ ਐਵੇਂ ਬੋਲ ਬੋਲ ਕੇ ਹਟ ਜਾਣਗੇ, ਮੇਰਾ ਕੀ ਕਰ ਲੈਣਗੇ, ਵੀ ਮੈਂ ਤਾਂ ਐਵੇਂ ਗੰਦ ਪਾਉਂਗੀ Punjab 'ਚ।
ਇਹਨੂੰ ਨੀ ਪਤਾ ਦਿੱਤਾ।
ਓ ਯਾਰ ਦੋ ਮਹੀਨੇ ਪਹਿਲਾਂ ਇਹਨੇ ਮਾਫੀ ਵੀ ਮੰਗੀ ਸੀ। ਆਹ ਦੇਖੋ।
ਮੈਂ ਅੱਜ ਕੱਲ੍ਹ ਰੇਪ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਢੰਗ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ।
ਅਸੀਂ ਸੰਗਤ ਨੂੰ ਵੀ ਦੱਸਣਾ ਚਾਹੁੰਦੇ, ਵੀਰਾਂ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ।
ਓਏ ਦਾਂਦੂ, ਦੋ ਮਹੀਨੇ ਤੂੰ ਪਹਿਲਾਂ ਹੀ ਸੁਧਰ ਜਾਂਦੀ, ਅੱਜ ਤੇਰੀ ਜਾਨ ਹਲਕ 'ਚ ਤਾਂ ਨਾ ਆਉਂਦੀ। ਓ ਯਾਰ ਕਹਿੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਉਹੀ ਹਾਲ ਇਹਨਾਂ ਦਾ।
ਦਾਂਦੂ।
ਓ ਯਾਰ ਵੈਸੇ ਨਾ ਇਹੀ ਡਰ ਤੋਂ ਹੁਣ Punjab 'ਚ ਜਿਹੜੀਆਂ ਗੰਦ ਪਾਉਂਦੀਆਂ ਸੀ ਸਾਰੀਆਂ ਕੁੜੀਆਂ ਮਾਫੀ ਮੰਗਦੀਆਂ ਪਈਆਂ ਤੇ ਮਾਫੀ ਮੰਗਣ ਲਈ ਹੁਣ ਮੁਸ਼ਕਪ੍ਰੀਤ ਵੀ ਅੱਗੇ ਆ ਗਈ। ਆਹ ਦੇਖੋ।
ਸਭ ਤੋਂ ਪਹਿਲਾਂ ਤਾਂ ਮੈਨੂੰ ਮਾਫ ਕੀਤਾ ਜਾਵੇ ਕਿਉਂਕਿ ਮੇਰੀ ਗਲਤੀ ਸੀ।
ਓਏ ਮੁਸ਼ਕਪ੍ਰੀਤ, ਤੇਰੀ ਕੋਈ ਗਲਤੀ ਨਹੀਂ, ਗਲਤੀ ਸਾਰੀ ਰੱਬ ਦੀ ਆ ਜਿਹਨੇ ਤੈਨੂੰ ਧਰਤੀ ਤੇ ਸੁੱਟਿਆ।
ਮੁਸ਼ਕਪ੍ਰੀਤ।
ਤੂੰ ਆਪਦਾ ਕੰਜਰਖਾਨਾ ਆ ਬੰਦ ਕਰ ਦੇ। ਉਹ ਚੱਲ ਕੰਚਨ ਕੁਮਾਰੀ ਦਾ ਸਰੀਰ ਐਡਾ ਵੱਡਾ ਸੀ ਤਾਂ ਉਹਦੇ ਲਈ ਗੱਡੀ ਦੀ ਲੋੜ ਪੈ ਗਈ। ਉਹ ਜਿੱਡੀ ਕਿ ਡੇਢ ਫੁੱਟ ਦੀ ਹੈਗੀ ਆ ਨਾ, ਤੈਨੂੰ ਤਾਂ ਸਕੂਟਰੀ ਦੀ ਡਿੱਗੀ 'ਚ ਪਾ ਕੇ ਲੈ ਜਾਣਗੇ।
ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਹਨਾ?
ਓਏ ਮੁਸ਼ਕਪ੍ਰੀਤ, ਮੰਨਿਆ ਗਲਤੀਆਂ ਇਨਸਾਨਾਂ ਤੋਂ ਹੁੰਦੀਆਂ, ਉਹ ਪਰ ਤੂੰ ਕਿਹੜੇ ਪਾਸੋਂ ਇਨਸਾਨ ਲੱਗਦੀ ਆ? ਤੇਰੀਆਂ ਤਾਂ ਹਰਕਤਾਂ ਵੀ ਜਾਨਵਰਾਂ ਤੋਂ ਭੈੜੀਆਂ। ਉਹ ਜਿਹਦੇ ਨਾਲ ਜੀ ਕੀਤਾ ਉਹਦੇ ਨਾਲ ਹੀ ਭੱਜ ਜਾਂਦੀ ਆ, ਦਸ ਦਿਨ ਲਾ ਕੇ ਫੇਰ ਆ ਜਾਂਦੀ ਆ। ਉਹ ਯਾਰ ਉਹੋ ਜਿਹੇ ਇਹਦੇ ਘਰ ਵਾਲੇ ਆ ਜਿਹੜੇ ਇਹਨੂੰ ਦੁਬਾਰਾ ਫੇਰ ਰੱਖ ਲੈਂਦੇ ਆ ਘਰੇ।
ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਹੈ ਤਾਂ ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ।
ਓਏ ਮੁਸ਼ਕੀ, ਤੈਨੂੰ ਕੌਣ ਰੋਕਦਾ? ਤੂੰ ਆਪਦੇ ਪੇਟ ਲਈ ਕਰ ਜੋ ਤੂੰ ਕਰਨਾ, ਉਹ ਤੈਨੂੰ ਵੀ ਪਿਆਰ ਮਿਲੂਗਾ ਜਿਹੜਾ ਕੰਚਨ ਕੁਮਾਰੀ ਨੂੰ ਮਿਲਿਆ।
ਹੁਣ ਸਿੱਧੀਆਂ ਹੋਈਆਂ ਨੇ।
ਉਹ ਯਾਰ ਕਹਿੰਦੇ ਨਾ ਜੇ ਕੋਈ ਚੰਗਾ ਕੰਮ ਕਰਦਾ ਹੋਵੇ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਵੀ ਬੜੇ ਹੁੰਦੇ ਆ।
ਹੋ ਗਈਆਂ ਸਿੱਧੀਆਂ ਬੜੀਆਂ।
ਯਾਰ ਸਾਰਾ Punjab ਕਹਿ ਰਿਹਾ ਕੰਚਨ ਕੁਮਾਰੀ ਦੇ ਮਰੇ ਬਾਅਦ ਕਿ ਚੰਗਾ ਹੋਇਆ ਗੰਦ ਮੁੱਕਿਆ, ਪਰ ਫਿਰ ਵੀ ਇੱਕ ਕੁੜੀ ਉਹਦੇ ਹੱਕ 'ਚ ਖੜੀ ਆ।
ਗੰਦ ਮੁੱਕਿਆ, ਸਹੀ ਗੱਲ ਹੈ। ਹੈਂ?
ਆਹ ਦੇਖੋ।
ਸੋ ਅੱਜ ਜਿੰਨੇ ਇਹ ਆ ਨਾ, ਇਹਨਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਦਿਮਾਗੀ ਤੌਰ ਤੇ ਵਿਕਲਾਂਗ ਹੋ ਗਏ ਆ। ਜਦੋਂ ਬੰਦੇ ਕੋਲ ਐਜੂਕੇਸ਼ਨ ਬਹੁਤ ਹੁੰਦੀ ਨਾ, ਪੜ੍ਹਿਆ ਲਿਖਿਆ ਹੁੰਦਾ ਹੈ, ਹਰ ਇੱਕ ਚੀਜ਼ ਨੂੰ ਤਰਕ ਨਾਲ ਸੋਚਦਾ ਹੈ।
ਓਏ ਹੁਣ ਇਹ ਕਿੱਥੋਂ ਸੁੱਤੀ ਪਈ ਉੱਠ ਕੇ ਆ ਗਈ ਆ? ਇਹਦੇ ਨਿਗਾਹ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਆ ਤੇ ਆਪਾਂ ਇਹਦੀ ਐਜੂਕੇਸ਼ਨ ਵੀ ਚੈੱਕ ਕਰ ਲੈਂਦੇ ਆ।
ਇੱਧਰ ਨੂੰ ਚੱਲ ਪਈ ਸਾਡੀ ਇਹ ਸਿੱਖ ਕੌਮ, ਮੈਂ ਤਾਂ ਹੈਰਾਨ ਆ, ਕਿਹੜੇ ਪਾਸੇ ਤੁਰ ਪਏ ਨੇ ਸਿੱਖ ਅੱਜ? ਜਿਹੜੇ ਕਹਿੰਦੇ ਆ ਔਰਤਾਂ ਦੀ ਇੱਜ਼ਤਾਂ ਬਚਾਈਆਂ, ਅਸੀਂ ਔਰਤਾਂ ਨੂੰ ਉੱਥੋਂ ਛੁਡਾਇਆ, ਔਰਤ ਦੀ ਇੱਜ਼ਤ ਬਚਾਈ, ਅੱਜ ਅੱਜ ਤਾਂ ਤੁਸੀਂ ਸਰੇਆਮ ਕਤਲ ਕਰ ਰਹੇ ਹੋ, ਨਿਹੱਥੀ ਔਰਤਾਂ ਦੇ ਵਾਰ ਕਰ ਰਹੇ ਹੋ। ਤੁਸੀਂ ਹੁੰਨੇ ਕੌਣ ਹੋ ਕਿਸ ਦਾ ਮਰਡਰ ਕਰਨ ਵਾਲੇ? ਹੁਣ ਇਹਦੇ ਦੋ ਬੰਦੇ ਫੜੇ ਗਏ ਆ, ਪਰ ਇਹ ਆਪ ਫਰਾਰ ਆ।
ਜੇ ਐਡਾ ਵੀ ਯੋਧਾ ਹੈਗਾ ਤੇ ਫਿਰ ਜਾ ਸਰੈਂਡਰ ਕਰ।
ਸੁਣ ਲਓ, ਕਿੱਧਰ ਜਾ ਰਹੀ ਹੈ ਸਾਡੀ ਤਾਂ ਐਂ ਕਹਿੰਦੀ ਹੈ ਜਿਵੇਂ ਆਪ ਨੇ ਅੰਮ੍ਰਿਤ ਛਕ ਕੇ ਗੁਰੂਆਂ ਦਾ ਬਾਣਾ ਪਾ ਰੱਖਿਆ ਹੋਵੇ।
ਟਾਈਮ ਇਹਦਾ ਵੀ ਥੋੜਾ ਹੀ ਲੱਗਦਾ।
ਉਹ ਸੇਲੀਆਂ ਐ ਤਿੱਖੀਆਂ ਕਰ ਰੱਖੀਆਂ, ਸਲੀਵ ਕੱਟ ਪਾ ਰੱਖਿਆ, ਉੱਤੋਂ ਕਹਿੰਦੀ ਸਿੰਘਾਂ ਨੂੰ ਐਜੂਕੇਸ਼ਨ ਦੀ ਬਹੁਤ ਹੀ ਜ਼ਿਆਦਾ ਲੋੜ ਆ। ਉਹ ਮੈਡਮ, ਸਿੰਘਾਂ ਨੂੰ ਨਹੀਂ, ਤੁਹਾਨੂੰ ਲੋੜ ਐਜੂਕੇਸ਼ਨ ਦੀ।
ਬਿਲਕੁਲ।
ਕਹਿੰਦੀ ਭਾਈ ਮਹਿਰੋਂ ਨਾ ਸਿਲੰਡਰ ਕਰੇ। ਉਹ ਸਿਲੰਡਰ ਤਾਂ ਰਸੋਈ 'ਚ ਕੰਮ ਕਰਨ ਲਈ ਹੁੰਦਾ, ਰੋਟੀ ਪਾਣੀ ਬਣਾਉਣ ਲਈ। ਓਏ ਉਹਨੂੰ ਸਰੈਂਡਰ ਕਹਿੰਦੇ ਆ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਦਾ ਇੰਸਟਾਗ੍ਰਾਮ ਅਕਾਊਂਟ ਬੈਨ ਕਰ ਦਿੱਤਾ ਗਿਆ ਹੈ। ਜੀ ਹਾਂ।
ਲੈ, ਹੈ ਕਿ ਨਹੀਂ ਮੋਟੇ ਦਿਮਾਗ ਦੇ? ਓਏ ਭਾਈ ਅੰਮ੍ਰਿਤਪਾਲ ਦਾ ਅਕਾਊਂਟ ਬੈਨ ਕਰਤਾ, ਜੇ ਇਹੀ ਤੁਸੀਂ ਕੁੜੀ ਦਾ ਅਕਾਊਂਟ ਬੈਨ ਕੀਤਾ ਹੁੰਦਾ ਤੇ ਅੱਜ ਇਹ ਨੌਬਤ ਹੀ ਨਹੀਂ ਆਉਣੀ ਸੀ।
ਨੌਬਤ ਹੀ ਨਾ ਆਉਂਦੀ।
ਨਾਲੇ ਨਾ ਉਹ ਕੁੜੀ ਦੇ ਹੱਕ 'ਚ, ਕਮਲ ਕੌਰ ਦੇ, ਮਤਲਬ ਕੰਚਨ ਕੁਮਾਰੀ ਦੇ ਹੱਕ 'ਚ ਆ। ਬਾਬੇ ਨੂੰ ਪਤਾ ਨਹੀਂ ਇੰਨਾ ਦੁੱਖ ਕਿਉਂ ਹੋ ਰਿਹਾ।
ਕਮਲ ਕੌਰ ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮਰਡਰ ਹੋਇਆ, ਮੈਨੂੰ ਬੜਾ ਦੁੱਖ ਲੱਗਿਆ। ਚਾਰ ਲੱਖ ਪਲੱਸ ਉਸ ਬੱਚੀ ਦੇ ਫਾਲੋਅਰ ਨੇ, ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ।
ਤੇ ਬਾਬਾ ਤੂੰ ਇਹ ਨਹੀਂ ਚੈੱਕ ਕੀਤਾ, ਚਾਰ ਲੱਖ ਬੰਦਿਆਂ ਚੋਂ ਚਾਰ ਬੰਦੇ ਨਹੀਂ ਪਹੁੰਚੇ ਉਹਦੇ ਸੰਸਕਾਰ ਤੇ।
ਹਾਂ, ਇਹ ਜੀ।
ਮਾਂ ਤੇ ਭੈਣ ਨੇ ਸੰਸਕਾਰ ਕੀਤਾ। ਉਹ ਯਾਰ ਪਤਾ ਨਹੀਂ ਕਿੱਥੋਂ ਉੱਠ ਕੇ ਆ ਜਾਂਦੇ ਆ ਆਪਣਾ ਹੀ ਗਿਆਨ ਦੇਣ। ਉਹ ਯਾਰ ਜੇ ਕੋਈ ਬੰਦਾ Punjab ਲਈ ਨਾ ਗੰਦ ਨੂੰ ਮਿਟਾਉਣ ਲਈ ਅੱਗੇ ਆਉਂਦਾ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ।
ਬੜੇ ਹੁੰਦੇ ਆ, ਬਿਲਕੁਲ।
ਤੇ ਇੱਕ ਆਹ ਕੁੜੀ ਬੇਸ਼ਰਮ ਹੈਗੀ ਆ ਜਿਹੜੀ ਕਹਿੰਦੀ ਮੈਂ ਤਾਂ ਮਾਫੀ ਮੰਗਣੀ ਨਹੀਂ।
ਇਹ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਨੇ, ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਗੀ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ।
ਓਏ ਤੇਰੇ ਘਰੇ ਆਟੇ ਦਾ ਗੱਟਾ ਨਹੀਂ, ਤੇਰੇ ਘਰੇ ਤਾਂ ਬੰਬ ਸਿੱਟਣ ਵਾਲਾ। ਕੁੜੀ ਦਾ ਨਾਮ ਇੱਕ ਉਹੋ ਜਿਹਾ ਸੂਰ ਲੀਨ ਤੇ ਹਰਕਤਾਂ ਇਹਦੀਆਂ ਇੰਨੀਆਂ ਗੰਦੀਆਂ ਨਾ ਯਾਰ, ਸੋਸ਼ਲ ਮੀਡੀਆ ਤੇ ਇੰਨਾ ਗੰਦ ਦਿਖਾਉਂਦੀਆਂ ਨਾ ਇਹ ਤੇ ਇੰਨੀਆਂ ਗੰਦੀਆਂ ਗਾਲਾਂ ਕੱਢਦੀ ਆ। ਉਹ ਯਾਰ ਮੈਂ ਤਾਂ ਕਹਿਣਾ ਵੀ ਕਮਲ ਤੋਂ ਪਹਿਲਾਂ ਨਾ ਇਹਦੇ ਗੋਲੀ ਮਾਰਨੀ ਚਾਹੀਦੀ ਸੀ।
ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਤਾਂ ਤੇ ਮੰਡੀਰ ਵਾਸਤੇ।
ਆਹ ਦੇਖ ਲਓ, ਵੱਡੇ ਸੂਰਮਿਆਂ ਤੋਂ ਗਾਲਾਂ ਨਿਕਲ ਜਾਂਦੀਆਂ ਆ। ਭਾਈ ਜੀ ਇਹਨਾਂ ਨੂੰ ਵੀ ਕਰੋ ਮਾੜਾ ਜਿਹਾ ਲੋਟ।
ਖਾਲਾ ਜੀ ਦਾ ਮਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਨਿਕਲ ਜਾਂਦੀਆਂ, ਅਸੀਂ ਵੀ ਕਵਾਂਗੇ ਸਾਡੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ।
ਸਾਡੇ ਕੋਲ ਵੀ ਬੰਦਾ ਆਪ ਮਰ ਜਾਂਦਾ।
ਤੇ ਦੇਖੋ ਹੁਣ ਕਿਵੇਂ ਮੂੰਹ ਤੇ ਫਿਰਦੇ ਆ।
ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ।
ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਵੇਂ ਹੱਥ ਜੋੜ ਕੇ ਗਲਤੀ ਮੰਨਦੇ ਆ।
ਉਹ ਯਾਰ ਕਹਿੰਦੇ ਖੌਫ ਦਾ ਦੂਜਾ ਨਾਮ ਭਾਈ ਅੰਮ੍ਰਿਤਪਾਲ ਮਹਿਰੋਂ।
ਸਹੀ ਆ, ਵੇਖੋ
ਉਹ ਯਾਰ ਇਹਨਾਂ ਤੋਂ ਡਰਦੇ ਨਾ ਆ ਟੈਂਪੂ ਹੀ ਸੁਧਰ ਗਿਆ ਆ। ਮੈਟ ਸੰਧੂ ਦੇਖੋ ਕਿਵੇਂ ਹੁਣ ਗੁਰੂ ਦੇ ਲੜ ਲੱਗ ਗਿਆ।
ਉਹ ਤੁਹਾਡਾ ਭਲਾ ਹੀ ਹੋਵੇ, ਇਹ ਬੜੇ ਸਿੱਧੇ ਹੋਣਗੇ, ਕਸਮੇ ਬੜੇ ਸਿੱਧੇ ਹੋਣਗੇ।
ਡਰ ਨਾ।
ਹਾਂ।
ਬਾਬਾ ਜੀ, ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤਾਂ ਬਾਬਾ ਜੀ ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ।
ਸੋਨੂ ਸੀਤੋ ਵਾਲਾ।
ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ।
ਕੀ ਸਜ਼ਾ ਦੇ ਕੇ ਮਾਰੋ ਪਰਾਂ। ਓਏ ਕੰਜਰਾ, ਤੂੰ ਬੋਲਣ ਨੂੰ ਰਹਿਣ ਹੀ ਦਿਆ ਕਰ, ਤੇਰੇ ਤਾਂ ਮਤਲਬ ਹੀ ਬੜੇ ਨਿਕਲ ਜਾਂਦੇ ਆ ਬੋਲਣ ਦੇ। ਉਹ ਨਾਲੇ ਤੇਰਾ ਤਾਂ ਕਿਸੇ ਨੂੰ ਯਾਦ ਚੇਤਾ ਹੀ ਨਹੀਂ ਸੀ, ਤੂੰ ਕਿੱਧਰ ਆ ਕੇ ਵਿੱਚ ਅੜ ਗਿਆ? ਤੂੰ ਐਵੇਂ ਮਾਫੀਆਂ ਮੰਗਦਾ ਫਿਰਦਾ। ਓਏ ਤੂੰ ਨਾ ਕਿਤੇ ਐਵੇਂ ਰੋਲੇ ਰੱਪੇ 'ਚ ਵੱਖੀ 'ਚ ਲੱਤਾਂ ਖਾ ਲਈ।
ਓਏ ਹੋਏ, ਕਸਮ ਸਹੀ ਯਾਰ। ਅੱਛਾ, ਸਹੀ ਕਹਿੰਦੇ ਨੇ ਕਿ ਅੱਛਾ ਦੇਖੋ, ਕਹਿੰਦੇ ਨੇ ਇੱਕ ਅੱਧਾ ਕਾਂ ਟੰਗਦੇ ਹੋ ਨਾ, ਪਿਛਲਿਆਂ ਸਾਰਿਆਂ ਨੂੰ ਕੰਨ ਹੋ ਜਾਂਦੇ ਨੇ। ਦੇਖੋ ਜੀ, ਇੱਕ ਹਜੇ ਵੀ ਇੱਕ ਦੋ ਵਿੱਚ ਐਸੀਆਂ ਹੈਗੀਆਂ ਨੇ ਕਿ ਜਿਹੜੀਆਂ ਨਾ ਉਹ ਆਪਣਾ ਸੱਪ ਤਰ੍ਹਾਂ ਫੇ ਆਪਣਾ ਫਣ ਚੱਕੀ ਖੜੀਆਂ ਨੇ।
ਉਹ ਮੈਨੂੰ ਲੱਗਦਾ ਬਾਹਰ ਬੈਠ ਸਰ ਸਰਲੀਨ ਜਿਹੜੀ ਹੈ ਨਾ, ਮੈਨੂੰ ਲੱਗਦਾ ਬਾਹਰ ਬੈਠੀ ਹੋਈ ਹੈ ਤੇ ਜੀ ਉਹ ਇੰਜ ਬੋਲਣ ਦੀ ਹੈ ਕਿ ਨਾ ਮੈਂ ਅੱਜ ਮਾਫੀ ਮੰਗੂ, ਨਾ ਮੈਂ ਕੱਲ ਮਾਫੀ ਮੰਗੂ।
ਹਾਂ, ਦੇਖੋ ਕੁੜੀਆਂ ਕਈ ਜਿਹੜੀਆਂ ਸੀਗੀਆਂ ਉਹ ਵੀ ਰਾਹ ਰਾਸਤੇ ਆ ਗਈਆਂ, ਠੀਕ ਹੈ।
ਹਾਂ, ਚੁੰਨੀ ਲੈਣੀ ਸ਼ੁਰੂ ਕਰ ਦਿੱਤੀ, ਬੇਸਿਕ ਚੀਜ਼।
ਮੁੰਡੇ ਜਿਹੜੇ ਸੀਗੇ ਹੁਣ ਵਾਕਈ ਕਈ ਹੱਦ ਤੱਕ ਵੀਰੇ ਨੇ ਜਿਵੇਂ ਕਿਹਾ, ਕਹਿੰਦਾ ਇਹਨੂੰ ਪਤਾ ਨਹੀਂ ਸੀ ਚੁੰਨੀ ਪਈ ਕਿੱਥੇ, ਚੁੰਨੀ ਹੁੰਦੀ ਕੀ ਹੈ, ਠੀਕ ਹੈ। ਯਾਰ ਗੱਲ ਕਹਿੰਦਾ ਮਕਸਦ ਔਰਤ ਦਾ ਸਭ ਤੋਂ ਵੱਡਾ ਜ਼ੇਵਰ ਨਾ ਉਹ ਉਹਦਾ ਪਰਦਾ ਹੈ, ਠੀਕ ਹੈ ਜੀ।
ਪਰਦਾ, ਬਿਲਕੁਲ
ਉਹ ਔਰਤ ਪਰਦੇ ਦੇ ਵਿੱਚ ਹੀ ਸੋਹਣੀ ਲੱਗਦੀ ਹੈ। ਕਈ ਮੁੰਡੇ ਵੀ ਸੀ, ਅਸੀਂ ਵੀ ਦੇਖਦੇ ਸੀ ਰੀਲਾਂ, ਕਈ ਮੁੰਡੇ ਗਾਲਾਂ ਕੱਢਦੇ ਸੀ, ਸੋਚਦੇ ਹੁੰਦੇ ਸੀ ਕਿ ਯਾਰ ਆਹ ਬੰਦੇ ਗਾਲਾਂ ਕੱਢਦੇ ਨੇ ਯਾਰ, ਅਗਰ ਇਹੀ ਵੀਡੀਓ ਇਹਨਾਂ ਦੀ ਮਾਂ ਭੈਣ ਵੇਖ ਲਵੇ, ਠੀਕ ਹੈ, ਉਹ ਕੀ ਸੋਚੇਗੀ ਕਿ ਯਾਰ ਸਾਡੀ ਤਰਬੀਅਤ ਦੇ ਵਿੱਚ ਫਰਕ ਹੈ, ਕਿਆ ਅਸੀਂ ਆਪਣੇ ਬੱਚਿਆਂ ਨੂੰ ਐਸੀ ਤਰਬੀਅਤ ਦਿੱਤੀ ਹੈ ਕਿ ਇਹ ਸੋਸ਼ਲ ਮੀਡੀਆ ਜਾਂ ਜਿੱਥੇ ਮਰਜ਼ੀ ਖਲੋ ਕੇ ਗਾਲਾਂ ਕੱਢਿਆ। ਗਾਲਾਂ ਵਾਲੇ ਵੀ ਬੰਦੇ ਦੇ ਪੁੱਤਰ ਬਣ ਗਏ ਨੇ, ਜਿਹੜਾ ਕਹਿੰਦਾ ਸਾਡੇ ਮੂੰਹੋਂ ਗਾਲਾਂ ਨਿਕਲ ਜਾਂਦੀਆਂ ਨੇ, ਠੀਕ ਹੈ।
ਬਿਲਕੁਲ
ਉਹਨੇ ਕਿਹਾ ਉਹਨੇ ਕਿਹਾ ਫਿਰ ਸਹੀ ਹੈ ਕੋ ਭਾਈ ਮੈਂ ਮੈਰੂ ਨੇ ਜਵਾਬ ਦਿੱਤਾ ਨਾ, ਉਹਨੇ ਕਿਹਾ ਸਾਡੇ ਕੋਲੋਂ ਵੀ ਫਿਰ ਬੰਦਾ ਐਵੇਂ ਮਰ ਜਾਂਦਾ, ਠੀਕ ਹੈ, ਤੁਹਾਡੇ ਕੋਲੋਂ ਗਾਲਾਂ ਐਵੇਂ ਨਿਕਲ ਜਾਂਦੀਆਂ, ਸਾਡੇ ਕੋਲ ਬੰਦਾ ਵੀ ਮਰ ਜਾਂਦਾ।
ਮਰ ਜਾਂਦਾ, ਬਿਲਕੁਲ। ਮਤਲਬ ਇਹੀ ਚੀਜ਼ ਹੈ। ਵੇਖੋ ਜਦੋਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਵੇਖੋ ਕਿ ਭਾਈ ਅੰਮ੍ਰਿਤ ਅੰਮ੍ਰਿਤਪਾਲ ਮਹਿਰੂ ਸਾਹਿਬ ਨੇ, ਉਹਨਾਂ ਨੇ ਐਕਸ਼ਨ ਲਿਆ ਵਾ, ਉਸ ਤੋਂ ਇਲਾਵਾ ਹਜੇ ਤੱਕ ਕਿਸੇ ਨੇ ਐਕਸ਼ਨ ਨਹੀਂ ਸੀ ਲਿਆ।
ਹਾਂ, ਅੱਛਾ ਫਿਰ ਦੂਸਰੀ ਦੇਖੋ ਗੌਰਮੈਂਟ ਦੀ ਬਗੈਰਤੀ ਕਿੱਡੀ ਵੱਡੀ ਹੈ, ਉਹਨਾਂ ਦੇ ਤੁਸੀਂ ਅਕਾਊਂਟ ਬੈਨ ਕਰੀ ਜਾ ਰਹੇ ਹੋ ਤੇ ਜਿਹੜੀਆਂ ਗੰਦ ਪਾਉਂਦੀਆਂ ਪਈਆਂ ਨੇ ਉਹਨਾਂ ਦਾ ਅਕਾਊਂਟ ਕਿਉਂ ਨਹੀਂ ਬੈਨ ਕਰਦੇ ਪਏ ਹੋ?
ਉਹਨਾਂ ਦਾ ਚੈਨਲ ਬੈਨ ਕਰ ਦਿੱਤਾ। ਉਹਨਾਂ ਦੇ ਕਰੋ। ਆਓ,
ਠੀਕ ਹੈ, ਉਹ ਜਿਸ ਤਰ੍ਹਾਂ ਦੀ ਮਰਜ਼ੀ ਇਹੋ ਜਿਹੀਆਂ ਵੀਡੀਓ ਬਣਾ ਬਣਾ ਪਾਈ ਜਾਣ, ਠੀਕ ਹੈ ਜੀ। ਉਹ ਇੱਕ ਵੀ ਜਿਹੜਾ ਹੋਰ ਸੀ ਉਹ ਵੀ ਆਪਣਾ, ਮੈਨੂੰ ਹੁਣ ਵੀਰੇ ਦਾ ਨਾਮ ਤਾਂ ਨਹੀਂ ਪਤਾ, ਉਹਨੇ ਪੱਗ ਸ਼ੱਗ ਨਹੀਂ ਸੀ, ਉਹ ਕਹਿੰਦੀ ਸੀ ਮੈਂ ਉਹ ਕਹਿੰਦਾ ਸੀ ਮੈਨੂੰ ਭਾਬੀ ਕਮਲ ਕੌਰ ਦਾ ਜਿਹੜਾ ਨਾ ਬੜਾ ਦੁੱਖ ਹੋਇਆ ਜੀ, ਠੀਕ ਹੈ, ਮੈਂ ਉਹਨੂੰ ਵੇਖਿਆ ਚਾਰ ਲੱਖ, ਉਹ ਯਾਰ ਲੱਖ ਲਾਹਨਤ ਇਹੋ ਜਿਹੇ ਚਾਰ ਲੱਖ ਫਾਲੋਅਰਾਂ ਦੇ ਉੱਤੇ, ਇਹੋ ਜਿਹੀ ਆਪਣਾ ਕਮਾਈ ਤੇ ਹੀ ਲਾਹਨਤ ਪਾਓ ਕਿ ਜਿਹੜੀ ਤੂੰ ਤੁਹਾਨੂੰ ਜਿਸਮ ਵਹਾ ਕੇ ਤੇ ਤੁਹਾਨੂੰ ਆਪਣਾ ਕਮਾਈ ਹੋ ਰਹੀ ਹੈ।
ਉਹਦੇ ਚਾਰ ਲੱਖ ਫਾਲੋਅਰਸ। ਮੈਂ ਉਹੀ ਦੱਸਣਾ ਚਾਹ
ਹੁਣ ਸਾਥ ਦੇਣ ਵਾਲਿਆਂ ਦਾ ਵੀ ਅਖੀਰ ਹੈ ਯਾਰ, ਵੇਖੋ ਕੈਸੇ ਲੋਕ ਨੇ,
ਉਹਨਾਂ ਨੇ ਕੀ ਕਿਹਾ ਕਿ ਅਗਰ ਕੋਈ Punjab ਵਾਸਤੇ ਚੰਗਾ ਕੰਮ ਸ਼ੁਰੂ ਕਰੇ ਤੇ ਪਿੱਛੋਂ ਆਪਣੇ ਹੀ ਉਹਨਾਂ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੇ।
ਲੱਤਾਂ ਖਿੱਚਣ ਵਾਸਤੇ ਤਿਆਰ ਨੇ।
ਇਸ ਲਈ ਉਹਨੂੰ ਹਰ ਬੰਦਾ ਐਪਰੀਸ਼ੀਏਟ ਕਰਨਾ ਚਾਹੀਦਾ ਭਾਈ ਮਹਿਰੂ ਨੂੰ, ਤਾਂ ਕਿ ਅੱਗੇ ਤੋਂ ਬਾਕੀਆਂ ਨੂੰ ਕੰਨ ਹੋਣ ਕਿ ਇੰਜ ਦਾ ਕੰਮ ਨਹੀਂ ਕਰਨਾ, ਡਰ ਕੇ ਕਰਨ।
ਹਾਂ, ਠੀਕ ਹੈ,
ਅਵਲ ਤੇ ਕਰਨ ਹੀ ਨਾ, ਡਰ ਕੇ ਰਹਿਣ, ਤਾਂ ਕਿ ਪਤਾ ਹੋਏ ਕਿ ਅਸੀਂ ਚੰਗੀ ਚੀਜ਼ ਪਾਣੀ ਹੈ, ਮਾੜੀ ਚੀਜ਼ ਨਹੀਂ ਪਾਣੀ ਹੈ।
ਹੂੰ ਬਿਲਕੁਲ
ਇਹਦੇ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਤੇ ਤਬਾਹ ਬਰਬਾਦ ਹੋਈ ਹੈਗੀ, ਇਹਦਾ ਮਤਲਬ ਹੈ ਫਿਰ।
ਬਿਲਕੁਲ ਬਿਲਕੁਲ। ਉਹ ਛੋਟੇ ਹੁੰਦੇ ਸਕੂਲ ਪੜ੍ਹਦੇ ਹੁੰਦੇ ਸੀ ਨਾ, ਸਕੂਲ ਪੜ੍ਹਦੇ ਨੇ ਤੇ ਉਸਤਾਦ ਨੇ ਕੀ ਕਰਨਾ, ਜਿਹੜਾ ਕਲਾਸ ਦੇ ਵਿੱਚ ਸਭ ਤੋਂ ਨਲਾਇਕ ਬੱਚਾ ਹੁੰਦਾ ਸੀ ਨਾ, ਉਹਨੂੰ ਸਭ ਤੋਂ ਪਹਿਲੇ ਖੜਾ ਕਰਦੇ ਸੀ ਕਿ ਤੂੰ ਸਬਕ ਸੁਣਾ, ਠੀਕ ਹੈ।
ਹਾਂ,
ਉਹਨੂੰ ਸਬਕ ਨਾ ਆਉਣਾ ਤੇ ਉਸਤਾਦ ਨੇ ਖੋਤਿਆਂ ਤਰ੍ਹਾਂ ਉਹਨੂੰ ਕੁੱਟਣਾ।
ਉਹਨੂੰ ਕੁੱਟ ਚਾੜਨ ਦਾ ਫਾਇਦਾ ਕੀ ਹੁੰਦਾ ਸੀ ਕਿ ਜਿਹੜੇ ਬਾਕੀ ਕੋਈ ਵੀਹ ਤੀਹ ਪੱਚੀ ਸਟੂਡੈਂਟ ਹੈਗੇ ਸੀ ਨਾ, ਠੀਕ ਹੈ, ਹੁਣ ਉਹ ਯਾਦ ਕਰਨੇ ਸ਼ੁਰੂ ਕਰ, ਉਹ ਕਹਿੰਦੇ ਨਹੀਂ ਵੀ ਉਸਤਾਦ ਮਾਰਦਾ ਹੈ, ਠੀਕ ਹੈ।
ਹੂੰ
ਇਸ ਤਰ੍ਹਾਂ ਹੀ ਸਮਝ ਲਓ ਕਿ ਭਾਈ ਮਹਿਰੂ ਜਿਹੜਾ ਨਾ ਉਹ ਉਸਤਾਦ ਹੈ ਤੇ ਜਿਹੜੀਆਂ ਇਹੋ ਜਿਹੀਆਂ ਵੀਡੀਓ ਬਣਾਉਂਦੇ ਨੇ ਤੇ ਇਹ ਸਮਝ ਲਓ ਸ਼ਾਗਿਰਦ ਨੇ, ਠੀਕ ਹੈ, ਇਹ ਸ਼ਾਗਿਰਦ। ਹੁਣ ਇੱਕ ਅੱਧਾ ਸ਼ਾਗਿਰਦ ਦਾ ਟੰਗਿਆ ਗਿਆ ਨਾ ਕਾਂ, ਠੀਕ ਹੈ, ਹੁਣ ਬਾਕੀ ਬੜੇ ਥੋੜ੍ਹੇ। ਹੁਣ ਤੁਸੀਂ ਇੱਥੋਂ ਦੇਖ ਲਓ ਕਿ ਮੈਡ ਸੰਧੂ ਵਰਗਾ ਜਿਹੜਾ ਟੈਂਪੂ ਸੀਗਾ ਉਹ ਰਾਹ ਰਾਸਤੇ ਆ ਚੱਲਾ ਹੈ, ਠੀਕ ਹੈ, ਬੜਾ ਗੰਦ ਜਿਹਾ ਗੰਦ ਪਾਇਆ, ਠੀਕ ਹੈ।
ਤੇ ਇਹਨਾਂ ਨੇ ਵੀ ਬਹੁਤ ਗੰਦ ਪਾਇਆ, ਬਹੁਤ ਗੰਦ ਪਾਇਆ। ਵੇਖੋ ਜਵਾਨ ਮੁੰਡੇ ਨੇ ਤੇ ਪਤਾ ਨਹੀਂ ਕਿਹੜੇ ਕੰਮਾਂ ਨੂੰ ਤੁਰ ਪਏ ਨੇ। ਇੱਕ ਤੇ ਹੁੰਦਾ ਵਾ ਕਿ ਰੱਬ ਮਾਫ ਕਰੇ ਕਿ ਰੱਬ ਵੱਲੋਂ ਹੀ ਬ- ਬੱਚਾ ਜਿਹੜਾ ਡਿਸੇਬਲ ਪੈਦਾ ਹੁੰਦਾ, ਉਹ ਇੰਜ ਦਾ ਪੈਦਾ ਹੁੰਦਾ ਕਿ ਵਾਕਿਆ ਹੀ ਕਿ ਉਹ ਆ, ਲੇਕਿਨ ਇੱਥੇ ਇੱਥੇ ਚੰਗੇ ਭਲੇ ਬੰਦੇ ਜਿਹੜੇ ਨੇ ਉਹ ਟੈਂਪੂ ਬਣ ਬਣ ਬਹਿੰਦੇ ਨੇ।
ਹਾਂ ਉਹ ਜੈਂਡਰ ਚੇਂਜ ਜੈਂਡਰ ਚੇਂਜ ਕੀਤੀ ਖਲੋਤੇ ਨੇ। ਔਰ ਨਾਲੇ ਨਾ ਇਹ ਵਾਜ਼ਿਆ ਸਾਡੇ ਇਸਲਾਮ ਦੇ ਵਿੱਚ ਵਾਜ਼ਿਆ ਕਿਹਾ ਗਿਆ ਕਿ ਔਰਤ ਜਿਹੜੀ ਹੈ ਨਾ ਉਹ ਪਰਦੇ ਦੀ ਜ਼ੀਨਤ ਹੁੰਦੀ ਹੈ।
ਉਹੀ ਦੱਸਿਆ।
ਔਰਤ ਚਾਰ ਦੀਵਾਰੀ ਦੇ ਵਿੱਚ ਸੋਹਣੀ ਲੱਗਦੀ ਹੈ, ਠੀਕ ਹੈ, ਜੀਨਸ ਦੀਆਂ ਪੈਂਟਾਂ ਪਾ ਲਈਆਂ,
ਹੁਣ ਜਿਵੇਂ ਦਾ ਦੌਰ ਜਾਂਦੇ ਆ ਨਾ, ਮੇਰੀ ਗੱਲ ਸੁਣੋ, ਹੁਣ ਜਿਵੇਂ ਦਾ ਦੌਰ ਜਾਂਦੇ ਆ ਨਾ, ਔਰਤ ਮਰਦ ਦੇ ਨਾਲ ਸ਼ਾਨਾ ਬਸ਼ਾਨਾ ਹੋ ਕੇ ਕੰਮ ਕਰਦੀ ਪਈ ਹੈ।
ਪਰ ਆਪਣੀ ਇੱਜ਼ਤ ਤੇ ਪਮਾਲ ਨਾ ਕਰੇ।
ਪਰ ਹਾਂ, ਪਰ ਇਹੀ ਮੈਂ ਤੁਹਾਨੂੰ ਦੱਸਣ ਲਈ ਆ ਕਿ ਬੰਦੇ ਜਿਹੜੇ ਨੇ ਉਹ ਔਰਤ ਜਿਹੜੀ ਆ ਸੌ ਬੰਦਿਆਂ ਦੇ ਵਿੱਚ ਵੀ ਹੋਵੇ ਨਾ ਤੇ ਬੰਦੇ ਦੀ ਜੁਰਤ ਨਹੀਂ ਆ ਕਿ ਔਰਤ ਨੂੰ ਐਵੇਂ ਵੀ ਕਰ ਜਾਵੇ, ਠੀਕ ਹੈ।
ਹਾਂ ਬਿਲਕੁਲ।
ਲੇਕਿਨ ਇਹੀ ਹੈ ਕਿ ਜਦੋਂ ਆਪ ਬੰਦਾ ਢਿੱਲ ਦੇ ਦਿੰਦਾ ਵਾ ਤੇ ਉਹ, ਲੇਕਿਨ ਇਹ ਕਿ ਕਿਸਮਤ ਨਾ ਮਾਰੀ ਹੋਏ, ਕਈ ਲੋਕੀ ਉਂਝ ਹੀ ਇੰਜ ਦੇ ਹੁੰਦੇ ਨੇ ਕਿ ਉਹ
ਹਾਂ ਨਹੀਂ, ਉਹ ਜਿਵੇਂ ਉਹ ਕਹਾਵਤ ਹੈ ਆ ਬੈਲ ਮੁਝੇ ਮਾਰ, ਤੇ ਜਦੋਂ ਪਾਣੇ ਹੀ ਇਹੋ ਜਿਹੇ ਕੱਪੜੇ ਨੇ, ਰੋਡਾਂ ਦੇ ਉੱਤੇ ਵੀਡੀਓ ਬਣਾਉਣੀ, ਕਿਸੇ ਪਾਰਕਾਂ 'ਚ ਵੀਡੀਓ ਬਣਾਉਣੀ, ਠੀਕ ਹੈ, ਫਿਰ ਉਹ ਫਿਰ ਕੀ, ਹਾਂ
ਉਹ ਲੱਗਦਾ ਹੀ ਨਹੀਂ ਕਿ punjabi ਨੇ, ਉਹ ਇੰਜ ਲੱਗਦਾ ਨੇ ਕਿ ਜਾਂ ਜੋ ਮਤਲਬ ਕਿ punjabi ਹੈ ਹੀ ਨਹੀਂ, ਕਿਹੜੇ ਮੁਲਕ ਦੇ, ਕਿਹੜੀ ਕੰਟਰੀ ਦੇ ਲੋਕ ਨੇ, ਫੋਰਨਰਸ ਨੇ।
ਪਤਾ ਨਹੀਂ ਕਿਹੜੇ ਮੁਲਕ ਕਿਹੜੇ ਮੁਲਕ 'ਚੋਂ ਆਪਣਾ ਫਾਰਨਰ ਉੱਠ ਕੇ ਆ ਗਏ ਨੇ, ਠੀਕ ਹੈ।
ਉਹਨਾਂ ਦੀ ਸ਼ੁਰੂ ਤੋਂ ਤਰਬੀਅਤ ਹੀ ਉਂਝ ਦੀ ਹੋਈ ਹੁੰਦੀ ਹੈ, ਠੀਕ ਹੈ।
ਬਿਲਕੁਲ, ਮਤ ਆਪਣਾ ਕਲਚਰ ਭੁੱਲੋ ਯਾਰ।
ਉਹਨਾਂ ਦਾ ਸਾਰਾ ਕੁਛ ਹੀ ਸ਼ੁਰੂ ਤੋਂ ਇੰਜ ਦਾ ਹੁੰਦਾ। ਇਸ ਵਜ੍ਹਾ ਤੋਂ ਅਸੀਂ ਮਤਲਬ ਕਿ ਭਾਈ ਮਹਿਰੂ ਦੇ ਬਿਲਕੁਲ ਨਾਲ ਆ, ਉਹਨਾਂ ਨੇ ਬਹੁਤ ਬਹੁਤ ਵਧੀਆ ਕੰਮ ਕੀਤਾ ਵਾ।
ਬਈ ਉਹ ਨਹੀਂ ਨਹੀਂ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ, ਸਾਡੀ ਸਪੋਰਟ ਵੀ ਉਹਨਾਂ ਦੇ ਨਾਲ ਹੈ।
ਹਾਂ,
ਜਿੰਨੀ ਦੇਰ ਤੱਕ ਅ, ਅਸ ਅਸੀਂ ਹੈਗੇ ਹਾਂ, ਸਾਡੇ ਸਾਹ 'ਚ ਹੈਗੇ, ਅਸੀਂ ਆਵਾਜ਼ ਵੀ ਚੱਕਦੇ ਰਵਾਂਗੇ।
ਹਰ ਭਾਈ ਹਰ ਭੈਣ ਭਰਾ ਉਹਨਾਂ ਦਾ ਸਾਥ ਦੇਣ।
ਔਰ ਸਾਰੀਆਂ ਧੀ ਭੈਣਾਂ ਨੂੰ, ਜਿਹੜੀਆਂ ਧੀ ਭੈਣਾਂ ਜਿਹੜੀਆਂ ਸਾਰੀਆਂ ਹੈਗੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਯਾਰ ਇਹੋ ਜਿਹੀ ਵੀਡੀਓ ਨਾ ਬਣਾਓ ਕਿ ਜਿਹਦੇ ਨਾਲ ਤੁਹਾਡੇ, ਔਰ ਦੇਖੋ ਮਰਨਾ ਸਾਰਿਆਂ ਨੇ ਹੀ ਹੈ, ਠੀਕ ਹੈ, ਸਦਾ ਦੁਨੀਆ ਦੇ ਉੱਤੇ ਕਿਸੇ ਸ਼ੈ ਨੇ ਵੀ ਰਹਿਣਾ, ਹਰ ਚੀਜ਼ ਫਨਾ ਹੈ, ਸਿਰਫ ਰੱਬ ਦੀ ਜ਼ਾਤ ਬਕਾ ਹੈ, ਠੀਕ ਹੈ, ਰੱਬ ਦੀ ਜ਼ਾਤ ਨੇ ਰਹਿਣਾ, ਬਾਕੀ ਸਭ ਚੀਜ਼ ਨੇ ਫਨਾ ਹੋਣਾ।
ਬਕਾ ਬਿਲਕੁਲ।
ਯਾਰ ਮਰ ਕੇ ਅਸੀਂ ਰੱਬ ਨੂੰ ਮੂੰਹ ਕੀ ਵਹਾਵਾਂਗੇ, ਠੀਕ ਹੈ, ਕਿ ਅਸੀਂ ਸਾਨੂੰ ਦੁਨੀਆ ਦੇ ਉੱਤੇ ਰੱਬ ਨੇ ਦੁਨੀਆ ਤੇ ਸਾਨੂੰ ਭੇਜਿਆ ਕਿਸੇ ਮਕਸਦ ਵਾਸਤੇ, ਠੀਕ ਹੈ, ਹਰ ਬੰਦੇ ਦਾ ਕੋਈ ਨਾ ਕੋਈ ਮਕਸਦ ਹੈ, ਠੀਕ ਹੈ।
ਕੀ ਵਹਾਵਾਂਗੇ, ਬਿਲਕੁਲ। ਬਿਲਕੁਲ।
ਰੱਬ ਨੇ ਕਿਹਾ ਯਾਰ ਦੁਨੀਆ ਤੇ ਜਾਓ, ਨੇਕ ਕੰਮ ਕਰੋ, ਸੋਹਣੇ ਕੰਮ ਕਰੋ, ਕੱਲ੍ਹ ਨੂੰ ਜਦੋਂ ਰੱਬ ਦੀ ਅਸੀਂ ਬਾਰਗਾਹ 'ਚ ਪੇਸ਼ ਹੋਣਾ ਹੈ, ਠੀਕ ਹੈ, ਤੇ ਕਿਹੋ ਕਿਹੜਾ ਮੂੰਹ ਲੈ ਕੇ ਜਾਵਾਂਗੇ ਕਿ ਰੱਬਾ ਤੂੰ ਸਾਨੂੰ ਜ਼ਿੰਦਗੀ ਦਿੱਤੀ ਸੀਗੀ ਤੇ ਅਸੀਂ ਤਾਂ ਉੱਥੇ ਹੋਰ ਹੀ ਹਰਾਮ, ਜਿ- ਜਿਸ ਚੀਜ਼ਾਂ ਤੂੰ ਮਨਾ ਕੀਤਾ ਸੀ ਉਹੀ ਕੰਮ ਕੀਤੇ ਨੇ।
ਨਹੀਂ, ਹੁਣ ਹੁਣ ਅਸੀਂ ਇੱਕ ਚੀਜ਼ ਗੱਲ ਹੋਰ ਮੈਂ ਕਰਨਾ ਚਾਹੁੰਦੀ ਹਾਂ ਕਿ ਵੀਡੀਓਜ਼ ਤੇ ਬਾਰ-ਬਾਰ ਕਹਿੰਦੇ ਨੇ ਸਾਡਾ ਸਰਕਲ ਘਰ ਦਾ ਚੱਲਦਾ, ਸਾਡਾ ਸਰਕਲ ਘਰ ਦਾ ਚੱਲਦਾ। ਕੀ ਇਹ ਇਹਨਾਂ ਤੋਂ ਸੋਸ਼ਲ ਮੀਡੀਆ ਤੋਂ ਇੰਨੀ ਇਨਕਮ ਆ ਜਾਂਦੀ ਹੈ ਕਿ ਇਹਨਾਂ ਸਾਰਾ ਸਰਕਲ ਚੱਲਣਾ ਸ਼ੁਰੂ ਹੋ ਜਾਂਦਾ?
ਹੈਰਾਨਗੀ।
ਇਸ ਚੀਜ਼ ਤੋਂ ਮੈਂ ਹੈਰਾਨ ਹਾਂ।
ਅੱਛਾ, ਜਿਵੇਂ ਵੀਰੇ ਨੇ ਗੱਲ ਕੀਤੀ ਕਾਮੇਡੀ ਬੋਏ ਨੇ ਕਿ ਕੱਲ ਨੂੰ ਅਗਰ ਪੂਰਾ ਸੋਸ਼ਲ ਮੀਡੀਆ ਦਾ ਹਰ ਪਲੇਟਫਾਰਮ ਬੰਦ ਹੋ ਗਏ, ਫਿਰ ਫਿਰ ਮੰਗਦੇ ਫਿਰਨਗੇ ਕੀ?
ਬਸ ਫਿਰ ਕੀ ਕਰਨ? ਅਸੀਂ ਵੀ, ਕਿਉਂਕਿ ਅਸੀਂ ਵੀ ਇਹ ਚੀਜ਼ ਚਲਾਉਂਦੇ ਹਾਂ, ਇੰਨੀ ਦੀ ਇਨਕਮ ਹੈ ਨਹੀਂ ਹੈ ਕਿ ਜਿਹਦੇ ਤੁਸੀਂ ਕਹੋ ਕਿ ਸਾਡਾ ਸਾਰਾ ਸਰਕਲ ਹੀ ਇਹਦੇ ਤੇ ਚੱਲਦਾ ਵਾ।
ਨਾ ਉਹ ਭਾਈ ਉਹ ਯਾਰ ਇੱਕ ਢੋਂਗ ਰਚਾਣਾ ਨਾ, ਇੱਕ ਮੁੱਦਾ ਰਚਾਣਾ ਨਾ ਕਿ ਭਾਈਜਾਨ ਮੇਰੇ ਘਰ ਕਿਸੇ ਨੇ ਗੱਟੂ ਨਹੀਂ ਸੁੱਟਣੇ, ਇਹ ਉਹ ਹੈ।
ਇੱਕ ਉਹ ਢੋਂਗ ਰਚਾਇਆ ਹੋਇਆ ਵਾ।
ਯਾਰ ਪੜ੍ਹੇ ਪੜ੍ਹੋ ਲਿਖੋ, ਠੀਕ ਹੈ, ਆਪਣਾ ਜੋਬ ਕਰੋ, ਕਿਤੇ ਕੰਮ ਕਰੋ, ਠੀਕ, ਔਰ ਸੋਹਣਾ ਕੰਮ ਵੀ ਕਰਨ ਦੀਆਂ ਨੇ, ਘਰ ਵੀ ਚਲਾਉਂਦੀਆਂ ਪਈਆਂ ਨੇ, ਠੀਕ ਹੈ।
ਚੰਗੀਆਂ ਭਲੀਆਂ ਬੀਬੀਆਂ ਪੜ੍ਹੀਆਂ ਲਿਖੀਆਂ ਨੇ। ਇੱਕ ਮੈਂ ਗੱਲ ਦੱਸਾਂ, ਚੜ੍ਹਦੇ Punjab ਦੀ ਨੀ- ਅਹ ਲਹਿੰਦੇ Punjab ਦੀ ਨਿਸਬਤ ਚੜ੍ਹਦੇ Punjab 'ਚ ਓਪਰਚੁਨਿਟੀਆਂ ਜ਼ਿਆਦਾ ਨੇ ਹਰ ਚੀਜ਼ ਦੀਆਂ, ਪਰ ਇਹ ਲੋਕੀ ਅਵੇਲ ਨਹੀਂ ਕਰਦੇ ਪਏ ਨਾ।
ਹੂੰ ਬਿਲਕੁਲ। ਬ- ਨਹੀਂ, ਦਰਅਸਲ ਕੀ ਹੈ ਕਿ ਕ- ਉਹ ਜਿਨ੍ਹਾਂ ਨੂੰ ਹੱਡ ਹਰਾਮੀ ਦੀ ਆਦਤ ਪੈ ਜਾਵੇ ਨਾ, ਉਹਨਾਂ ਵਾਸਤੇ ਫਿਰ ਕੰਮ ਬੜਾ ਔਖਾ ਹੋ ਜਾਂਦਾ ਹੈ।
ਔਰ ਪਤਾ ਘਰ ਮਾਰਾ ਜਾਏ ਫੋਨ ਲੈ ਕੇ ਮੂੰਹ ਚਲਾ ਕੇ ਚੀਜ਼ਾਂ ਵਹਾ ਕੇ ਤੇ ਚਲੋ ਆਪਣਾ ਅਸੀਂ ਕੰਮ ਚਲਾਈ ਫਿਰਨੇ ਆ।
ਹਾਂ, ਠੀਕ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।